ਅੱਜ ਲੰਮੇ ਸਮੇਂ ਬਾਅਦ ਆਦਰਸ਼ ਸਕੂਲ ਚਾਉਕੇ ਦੇ ਵਿਹੜੇ ਵਿੱਚ ਨੰਨੇ ਮੁੰਨੇ ਬੱਚਿਆਂ ਦੇ ਚਿਹਰਿਆਂ ਤੇ ਰਹੀਆਂ ਰੌਣਕਾਂ। ਪੰਜਾਬ ਸਰਕਾਰ ਦੀ ਰਹਿਨੁਮਾਈ ਹੇਠ ਜ਼ਿਲ੍ਹਾ ਪ੍ਰਸ਼ਾਸਨ ਦੇ ਉਦਮਾਂ ਦੇ ਸਦਕਾ ਆਦਰਸ਼ ਸਕੂਲ ਚਾਉਕੇ ਵਿਖੇ ਸਾਰੇ ਪਿੰਡ ਦੇ ਨੁਮਾਇੰਦਿਆਂ ਨੂੰ ਅਤੇ ਪਿੰਡ ਦੇ ਪਤਵੰਤਿਆਂ ਦੀ ਅਤੇ ਇਲਾਕਾ ਨਿਵਾਸੀਆਂ ਦੀ ਹਾਜ਼ਰੀ ਦੇ ਵਿੱਚ ਬਠਿੰਡਾ ਪ੍ਰਸ਼ਾਸਨ ਦੀ ਰਹਿਨੁਮਾਈ ਹੇਠ ਕਾਪੀਆਂ, ਕਿਤਾਬਾਂ, ਸਟੇਸ਼ਨਰੀ ਆਦਿ ਪ੍ਰਾਪਤ ਕਰਕੇ ਨੰਨੇ ਮੁੰਨੇ ਬੱਚੇ ਬੜੇ ਖੁਸ਼ ਸਨ। ਅਤੇ ਉਹਨਾਂ ਦੇ ਮਾਪੇ ਜ਼ਿਲ੍ਹਾ ਪ੍ਰਸ਼ਾਸਨ ਨੂੰ ਅਸੀਸਾਂ ਦੇ ਰਹੇ ਸਨ। ਬੱਚਿਆਂ ਦੇ ਮਾਪਿਆਂ ਨੇ ਦੱਸਿਆ ਕਿ ਸਾਨੂੰ ਮੁਫਤ ਵਿੱਚ ਕਾਪੀਆਂ, ਕਿਤਾਬਾਂ, ਸਟੇਸ਼ਨਰੀ ਲਗਾਤਾਰ ਹਰ ਸਾਲ ਮਿਲ ਰਹੀ ਹੈ। ਮਾਪਿਆਂ ਵੱਲੋਂ ਨਵੀਂ ਬਣੀ ਮੈਨੇਜਮੈਂਟ, ਡਿਪਟੀ ਕਮਿਸ਼ਨਰ ਬਠਿੰਡਾ ਅਤੇ ਪੰਜਾਬ ਸਰਕਾਰ ਦਾ ਧੰਨਵਾਦ ਕੀਤਾ ਗਿਆ।
ਮਾਤਾ ਜੀ, ਕੀ ਨਾਮ ਆ ਤੁਹਾਡਾ, ਕਿਹੜਾ ਪਿੰਡ ਹੈ?
ਸਰਜੀਤ ਕੌਰ ਆ ਜੀ, ਆਹੀ ਪਿੰਡ ਚੌਕੀ।
ਇੱਥੇ ਆਏ, ਸਕੂਲ ਚ ਆਏ, ਕਿਵੇਂ ਕਿਵੇਂ ਲੱਗਿਆ ਸਕੂਲ ਦਾ ਮਾਹੌਲ?
ਸਾਨੂੰ ਸਕੂਲ ਦਾ ਮਾਹੌਲ ਬਹੁਤ ਵਧੀਆ ਲੱਗਿਆ ਜੀ। ਦੋ ਬੱਚੇ ਪੜ੍ਹਦੇ ਨੇ, ਪੋਤਾ ਪੋਤੀ, ਤੇ ਕਿਤਾਬਾਂ ਸਾਨੂੰ ਮਿਲ ਰਹੀਆਂ ਤੇ ਅਮ, ਵਰਦੀ ਵੀ ਮਿਲ ਰਹੀ ਤੇ ਬਹੁਤ ਹਾਂਜੀ, ਬਹੁਤ ਵਧੀਆ ਮਾਹੌਲ ਆ ਤੇ ਸਾਡੇ ਪਾਸ ਤਾਂ ਬਹੁਤ ਠੀਕ ਆ, ਬਹੁਤ ਠੀਕ ਟੀ- ਟੀਚਰ ਨੇ।
Management ਵੱਲੋਂ ਜਿਹੜਾ ਸਰਕਾਰ ਦਾ ਜਿਹੜਾ ਇਹ ਹੈਗਾ ਉਪਰਾਲਾ, ਕਿਤਾਬਾਂ ਤੇ ਕਿਸ ਤਰ੍ਹਾਂ ਲੱਗਦਾ?
ਸਾਨੂੰ ਜੀ ਬਹੁਤ ਵਧੀਆ ਲੱਗਦਾ, ਬਹੁਤ ਵਧੀਆ, ਸਾਡੇ ਹੱਕ 'ਚ ਆ, ਅਸੀਂ ਵੀ ਸਕੂਲ ਦੇ ਹੱਕ 'ਚ ਆ ਤੇ ਸਾਨੂੰ ਬਹੁਤ ਵਧੀਆ ਲੱਗਦਾ। ਐਵੇਂ ਜਿਵੇਂ ਮਾਹੌਲ ਰਹੇ ਤੇ ਲੜਾਈ ਝਗੜਾ ਨਾ ਹੋਵੇ, ਜਿਵੇਂ ਹੁਣ ਧਰਨੇ ਲੱਗਦੇ ਨੇ, ਇਹ ਜੀ ਬਹੁਤ ਸਾਡੇ ਬਾਅਦ ਵੀ ਬੰਦ ਹੋਣ, ਸਾਡੇ ਬੱਚਿਆਂ ਦੀ ਪੜ੍ਹਾਈ ਚੱਲੇ।
ਪੜ੍ਹਾਈ ਖਰਾਬ ਹੋ ਗਈ ਪਿਛਲੇ ਦਿਨ?
ਹੋਰ ਜੀ, ਬਹੁਤ ਹੋਈ ਪਈ ਤੇ ਤਿੰਨ ਮਹੀਨੇ ਹੋ ਗਏ ਇਸ ਗੱਲ ਨੂੰ, ਤਿੰਨ ਮਹੀਨੇ ਹੋ ਗਏ। ਅਸੀਂ ਵੀ ਬਦੀਨ ਹੁੰਦੇ ਆ
ਮੈਨੇਜਮੈਂਟ ਕਿਵੇਂ ਲੱਗਦੀ ਇੱਥੋਂ ਜਿਹੜੀ ਮੈਨੇਜਮੈਂਟ?
ਮੈਨੇਜਮੈਂਟ ਬਹੁਤ ਵਧੀਆ ਲੱਗਦੀ ਹੈ ਸਾਨੂੰ ਇਸ ਮੌਕੇ ਨਾਲ, ਬਹੁਤ ਵਧੀਆ ਜੀ।
ਹਾਂਜੀ ਜੀ, ਕੀ ਨਾਮ ਹੈ ਤੁਹਾਡਾ ਤੇ ਕੀ ਨਾਮ?
ਅਹ ਮੇਰਾ ਨਾਮ ਹਰਪਾਲ ਸਿੰਘ ਹੈ ਜੀ ਤੇ ਮੈਂ ਇਸੇ ਪਿੰਡ ਦਾ ਰਹਿਣ ਵਾਲਾ। ਮੇਰੀ ਬੇਟੀ ਸਟੂਡੈਂਟ ਇੱਥੇ ਪਿਛਲੇ ਛੇ ਸਾਲ ਤੋਂ ਇੱਥੇ ਪੜ੍ਹ ਰਹੀ ਹੈ ਤੇ ਇਹ ਤੋਂ ਪਹਿਲਾਂ ਤੋਂ ਹੁਣ ਤੱਕ ਵੀ ਬਹੁਤ ਅੱਛਾ ਮਾਹੌਲ ਚੱਲ ਰਿਹਾ ਹੈ ਔਰ ਪਿਛਲੇ ਦਿਨਾਂ ਦੇ ਵਿੱਚ ਦਿਨਾਂ ਦੇ ਵਿੱਚ ਬੱਚਿਆਂ ਨੂੰ ਵਰਦੀਆਂ ਫਿਰ ਕਿਤਾਬਾਂ, ਕਿਤ- ਅਹ ਕਾਪੀਆਂ, ਪੈਨ, ਪੈਨਸਲ ਤੇ ਬੈਗ ਦਿੱਤੇ ਗਏ ਹੈ ਔਰ ਬਾਕੀਆਂ ਨੂੰ ਦਿੱਤੇ ਜਾ ਰਹੇ ਹੈ। ਬਹੁਤ ਅੱਛ- ਖੁਸ਼ੀ ਇਸ ਗੱਲ ਦੀ ਕਿ ਮੈਨੇਜਮੈਂਟ ਬਹੁਤ ਅੱਛੇ ਤਰੀਕੇ ਨਾਲ ਇਹਨੂੰ ਆਪਰੇਟ ਕਰ ਰਹੀ ਹੈ ਔਰ ਪੰਜਾਬ ਸਰਕਾਰ ਨੇ ਜਿਹੜਾ ਇਹ ਉਪਰਾਲਾ ਕੀਤਾ ਹੈ ਸਕੂਲ ਨੂੰ ਬਣਾ ਕੇ, ਤਾਂ ਉਹਦੇ ਵਾਸਤੇ ਪੰਜਾਬ ਸਰਕਾਰ ਦਾ ਧੰਨਵਾਦ ਹੈ ਔਰ ਪ੍ਰਸ਼ਾਸਨ ਜਿਹੜਾ ਇਹਨੂੰ ਚਲਾਉਣ ਦੇ ਵਿੱਚ ਮਦਦ ਕਰ ਰਿਹਾ, ਉਹਦਾ ਵੀ ਬਹੁਤ ਧੰਨਵਾਦ ਹੈ ਔਰ ਮੈਨੇਜਮੈਂਟ ਜਿਹੜੀ ਬੜੇ ਸੁਚਾਰੂ ਢੰਗ ਦੇ ਨਾਲ ਇਹਨੂੰ ਚਲਾ ਰਹੀ ਹੈ। ਬੜੀ ਅੱਛੀ ਬਿਲਡਿੰਗ ਹੈ, ਬੜਾ ਅੱਛਾ ਸਟਾਫ ਹੈ ਤੇ ਪੂਰੀ ਮੈਨੇਜਮੈਂਟ ਬਹੁਤ ਵਧੀਆ ਹੈ ਤੇ ਅਸੀਂ ਧੰਨਵਾਦੀ ਹਾਂ ਉਹਨਾਂ ਦੇ।
ਹਾਂਜੀ, ਕੀ ਨਾਮ ਹੈ ਤੁਹਾਡਾ?
ਮਨਦੀਪ ਕੌਰ।
ਕਿਹੜਾ ਪਿੰਡ ਹੈ?
ਚੌਕੇ ਦੇ।
ਇੱਥੇ ਕਿਵੇਂ ਸਕੂਲ 'ਚ ਕਿਵੇਂ ਆਏ?
ਸਾਡੇ ਬੱਚੇ ਪੜ੍ਹਦੇ ਨੇ ਜੀ ਇੱਥੇ। ਅਸੀਂ ਪਿਛਲੇ ਟਾਈਮ ਤੋਂ ਅਸੀਂ ਵੀ ਜੋ ਸੰਘਰਸ਼ ਇਹਨਾਂ ਨੇ ਵਿੱਢਿਆ ਹੋਇਆ ਗਾ, ਉਹਦੇ ਵਿੱਚ ਅਸੀਂ ਵੀ ਪਹਿਲਾਂ ਅਸੀਂ ਉਹਨਾਂ ਦੀ ਵੀ ਗੱਲਬਾਤ ਸੁਣੀ ਵੀ ਸ਼ਾਇਦ ਕੋਈ ਕਸੂਰ ਹੋਊਗਾ ਮੈਨੇਜਮੈਂਟ ਦਾ, ਪਰ ਜੇ ਦੇਖਿਆ ਜਾਵੇ ਜੀ ਹੁਣ ਸਾਰਾ ਕੁਝ ਮਿਲ ਰਿਹਾ ਹੈਗਾ ਬੱਚਿਆਂ ਨੂੰ, ਸਾਰੀਆਂ ਸਹੂਲਤਾਂ ਪੂਰੀਆਂ ਨੇ। ਤੇ ਬਾਕੀ ਜੋ ਵੀ ਹੁਣ ਸਾਨੂੰ ਮੈਨੇਜਮੈਂਟ ਦੇ ਕਿਉਂਕਿ ਅਧੀਨ ਰਹਿ ਕੇ ਚੱਲੂਗਾ ਸਕੂਲ, ਉਹ ਸਾਰਾ ਵਧੀਆ ਹੋਊਗਾ। ਜਿਵੇਂ ਹੁਣ ਇਹ ਕਹਿੰਦੇ ਸਰਕਾਰੀ ਕਰਵਾਉਣਾ ਗਾ, ਸਰਕਾਰੀ ਤਾਂ ਹੋਰ ਸਕੂਲ ਹੈਗੇ ਨੇ ਜੀ। ਫਿਰ ਆਪਾਂ ਮੰਨਦੇ ਆ ਨਾ ਇਸ ਗੱਲ ਨੂੰ ਵੀ ਸਰਕਾਰੀ ਹੋਰ ਹੈਗੇ ਨੇ, ਉੱਥੇ ਜਾ ਕੇ ਹੁਣ ਜੇ ਇੱਥੇ ਸਰਕਾਰੀ ਕਰਾਉਣਾ, ਹੁਣ ਸੀਬੀਐਸਈ ਬੋਰਡ ਸਾਡਾ ਕੱਟਿਆ ਜਾਊਗਾ। ਸਰਕਾਰੀ ਕਰਾ ਕੇ ਸਾਨੂੰ ਕੋਈ ਨਫਾ ਨਹੀਂ ਹੈਗਾ ਇਹਦੇ ਵਿੱਚ। ਮੈਨੇਜਮੈਂਟ ਦੇ ਉਹਦੀ ਸਹੀ ਹੈ, ਮੈਨੇਜਮੈਂਟ ਵਧੀਆ ਚਲਾ ਰਹੀ ਹੈ ਸਕੂਲ।
ਕੀ ਤੁਹਾਨੂੰ ਮਿਲ ਰਿਹਾ ਇੱਥੇ ਜੀ ਗੱਲ ਕਰੀਏ?
ਅਹ ਜਿਵੇਂ ਕਾਪੀਆਂ, ਕਿਤਾਬਾਂ, ਬੈਗ। ਅਹ ਪਹਿਲਾਂ ਪਿਛਲੇ ਸਾਲ ਸਾਨੂੰ ਵਰਦੀਆਂ ਨਹੀਂ ਮਿਲੀਆਂ ਸੀਗੀਆਂ ਜੀ, ਠੀਕ ਹੈ। ਕਿਤਾਬਾਂ ਸਾਡੇ ਬੱਚਿਆਂ ਨੂੰ ਮਿਲੀਆਂ ਸੀਗੀਆਂ ਵੀ ਵਰਦੀਆਂ ਨਹੀਂ ਸੀ ਮਿਲੀਆਂ ਹੈਗੀਆਂ। ਉਹ ਇਸ ਟਾਈਮ ਹੁਣ ਵਰਦੀਆਂ ਵੀ ਮਤਲਬ ਕਹਿੰਦੇ ਵੀ ਇੱਕ ਦੋ ਦਿਨਾਂ ਦੇ ਵਿੱਚ ਆ ਜਾਣਗੀਆਂ ਜੀ ਬੱਚੇ ਨੂੰ।
ਮੈਨੇਜਮੈਂਟ ਦਾ ਜਿਹੜਾ ਹੈਗਾ ਇੱਥੇ ਵੀ ਕਿਸ ਤਰ੍ਹਾਂ ਦਾ?
ਨਹੀਂ, ਸਾਡੇ ਨਾਲ ਵਧੀਆ ਹੈਗਾ ਜੀ। ਬਾਕੀ ਕਿਉਂਕਿ ਜੇ ਜਿਹੋ ਜਿਹਾ ਆਪਾਂ ਤੇ ਮੂਹਰੋਂ ਬੋਲਾਂਗੇ, ਉਹ ਤਾਂ ਫਿਰ ਉਹੋ ਜਿਹਾ ਹੋ ਜਾਂਦਾ। ਹੁਣ ਅਸੀਂ ਸਾਡੇ ਦੇਖਣ ਦੀਆਂ ਗੱਲਾਂ ਤੇ ਗਾਲੀ ਗਲੋਚ ਹੁੰਦਾ ਹੈਗਾ, ਗਲਾਂ 'ਚ ਹੱਥ ਪੈਂਦੇ ਨੇ, ਉਹ ਤਾਂ ਫਿਰ ਗਲਤੀ ਹੋ ਜਾਂਦਾ ਹੁੰਦਾ। ਫਿਰ ਆਪਾਂ ਜੇ ਹੁਣ ਆਪਾਂ ਕਿਸੇ ਨੂੰ ਬ- ਵੀ ਆਪਾਂ ਨੂੰ ਕੌਣ ਬਖਸ਼ੂ, ਆਪਾਂ ਗਲਤ ਕਰਾਂਗੇ ਜੀ ਕਿਸੇ ਨਾਲ। ਨਹੀਂ, ਵਧੀਆ ਨੇ ਜੀ ਮੈਨੇਜਮੈਂਟ ਦੇ ਬੰਦੇ, ਠੀਕ ਹੈ ਜੀ।
ਹਾਂਜੀ, ਕੀ ਨਾਮ ਹੈ ਤੁਹਾਡਾ, ਕਿਹੜਾ ਪਿੰਡ ਹੈ?
ਮੇਰਾ ਨਾਮ ਜੀ ਅੰਮ੍ਰਿਤਪਾਲ ਆ।
ਕਿਹੜਾ ਪਿੰਡ ਹੈ?
ਚੌਕੇ ਜੀ।
ਇੱਥੇ ਸਕੂਲ 'ਚ ਕਿਵੇਂ ਆਏ ਸੀ?
ਇੱਥੇ ਜੀ ਸਾਡੇ ਬੱਚੇ ਪੜ੍ਹਦੇ ਨੇ। ਕਾਪੀਆਂ ਕਿਤਾਬਾਂ ਲੈਣ ਆਏ ਸੀ ਅਸੀਂ ਕੱਲ੍ਹ ਤੋਂ ਤੇ ਜੀ ਸਾਡਾ ਬੱਚਾ ਇੱਥੇ ਛੋਟਾ ਹੀ ਪੜ੍ਹਦਾ, ਵੱਡੀ ਗੁੜੀਆ ਵੀ ਪੜ੍ਹਦੀ ਹੈ।
ਬੈਗ ਬੂਗ ਵੀ ਮਿਲਦੇ ਨਾਲ ਕੋਈ?
ਹਾਂਜੀ, ਬੈਗ ਵੀ ਮਿਲਿਆ, ਬੁੱਕਾਂ ਵੀ ਮਿਲੀਆਂ ਨੇ।
ਮਾਹੌਲ ਸਕੂਲ ਦਾ?
ਮਾਹੌਲ ਜੀ ਹੁਣ ਤਾਂ ਸੈੱਟ ਆ, ਹੁਣ ਤਾਂ ਠੀਕ ਹੈ ਜੀ। ਹੁਣ ਤਾਂ ਵਧੀਆ ਬੁੱਕਾਂ ਮਿਲੀਆਂ ਸਾਰੇ ਬੱਚਿਆਂ ਨੂੰ, ਕਿਤਾਬਾਂ ਮਿਲੀਆਂ, ਬੈਗ ਮਿਲਿਆ।
ਮੈਨੇਜਮੈਂਟ ਕਿਸ ਤਰ੍ਹਾਂ ਦੀ ਇੱਥੇ ਜਿਹੜੀ?
ਹੁਣ ਤਾਂ ਜੀ ਠੀਕ ਹੈ ਜੋ ਸਾਡੇ ਬੱਚਿਆਂ ਨੂੰ ਸਾਰੀ ਸਹੂਲਤ ਹੋ ਗਈ।
ਅੱਜ ਆਦਰਸ਼ ਸਕੂਲ ਚਾਉਕੇ ਵਿਖੇ ਸਾਡੇ ਸਕੂਲ ਦੇ ਸਰਪ੍ਰਸਤ ਸਾਹਿਬ ਸਰਦਾਰ ਗੁਰਮੇਲ ਸਿੰਘ ਜੀ, ਉਹਨਾਂ ਦੀ ਰਹਿਨੁਮਾਈ ਹੇਠ ਐਲਕੇਜੀ, ਯੂਕੇਜੀ, ਫਸਟ ਤੇ ਸੈਕੰਡ ਕਲਾਸ ਨੂੰ ਅੱਜ ਕਿਤਾਬਾਂ, ਕਾਪੀਆਂ, ਪੈਨ, ਪੈਨਸਲ, ਰੇਜ਼ਰ, ਸ਼ਾਰਪਨਰ ਅਤੇ ਬੈਗ ਪ੍ਰੋਵਾਈਡ ਕਰਾਏ ਗਏ। ਇਸ ਸੰਬੰਧੀ ਮਾਪਿਆਂ ਨੂੰ ਸੂਚਿਤ ਕਰ ਦਿੱਤਾ ਗਿਆ ਹੈ। ਜਿਨ੍ਹਾਂ ਨੂੰ ਕਿਤਾਬਾਂ, ਕਾਪੀਆਂ ਤੇ ਬੈਗ ਪ੍ਰੋਵਾਈਡ ਕਰਾਏ ਗਏ ਹਨ, ਉਹਨਾਂ ਦੀਆਂ ਕਲਾਸਾਂ ਕੱਲ੍ਹ ਤੋਂ ਸਟਾਰਟ ਹਨ। ਦੋ ਚਾਰ ਦਿਨਾਂ ਦੇ ਵਿੱਚ ਜਲਦੀ ਹੀ ਅਗਲੇ ਬੱਚਿਆਂ ਨੂੰ ਕਿਤਾਬਾਂ, ਕਾਪੀਆਂ ਦੇ ਕੇ ਕਲਾਸਾਂ ਸਟਾਰਟ ਕੀਤੀਆਂ ਜਾਣਗੀਆਂ।